ਦੋਸਤੋ, ਮੋਗੇ ਜ਼ਿਲ੍ਹੇ ਦੇ ਬੰਬੀਹਾ ਪਿੰਡ ਅੰਦਰ ਜੰਮੇ ਦਵਿੰਦਰ ਸਿੰਘ ਦਾ ਅਸਲ ਨਾਂ ਦਵਿੰਦਰ ਸਿੰਘ ਸੰਧੂ ਸੀ। ਜੁਰਮ ਦੀ ਦੁਨੀਆ ਅੰਦਰ ਆਉਣ ਤੋਂ ਪਹਿਲਾਂ ਉਹ ਕਬੱਡੀ ਦਾ ਇੱਕ ਵਧੀਆ ਖਿਡਾਰੀ ਹੁੰਦਾ ਸੀ। ਕਿਸਾਨ ਪਰਿਵਾਰ ਵਿੱਚ ਪੈਦਾ ਹੋਇਆ ਦਵਿੰਦਰ ਪੜ੍ਹਾਈ ਵਿੱਚ ਵੀ ਚੰਗਾ ਸੀ। ਸਾਲ ਦੋ ਹਜ਼ਾਰ ਦਸ ਅੰਦਰ ਜਦੋਂ ਉਹ ਕਾਲਜ ਵਿੱਚ ਗ੍ਰੈਜੂਏਸ਼ਨ ਦੀ ਪੜ੍ਹਾਈ ਕਰ ਰਿਹਾ ਸੀ, ਉਦੋਂ ਇੱਕ ਕਤਲ ਦੇ ਮਾਮਲੇ ਵਿੱਚ ਉਹਦਾ ਨਾਂ ਸਾਹਮਣੇ ਆਇਆ। ਇਹ ਕਤਲ ਪਿੰਡ ਅੰਦਰ ਦੋ ਗਰੁੱਪਾਂ ਵਿੱਚ ਹੋਈ ਹੱਥੋਂ-ਪਾਈ ਦੌਰਾਨ ਹੋਇਆ ਸੀ। ਕਤਲ ਦੇ ਮਾਮਲੇ ਵਿੱਚ ਉਹਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ, ਜਿੱਥੇ ਉਹ ਕਈ ਬੜੇ-ਬੜੇ ਗੈਂਗਸਟਰਾਂ ਦੇ ਸੰਪਰਕ ਵਿੱਚ ਆਇਆ। ਉਸ ਤੋਂ ਬਾਅਦ ਉਹ ਸ਼ਾਰਪ ਸ਼ੂਟਰ ਬਣ ਗਿਆ ਸੀ। davinder bambiha ਨੇ ਇੱਕੀ ਸਾਲ ਦੀ ਉਮਰ ਵਿੱਚ ਜੇਲ੍ਹ ਤੋਂ ਭੱਜ ਕੇ ਆਪਣਾ ਗੈਂਗ ਬਣਾ ਲਿਆ ਸੀ। ਉਹ ਕਰੀਬ ਛੇ ਤੋਂ ਲੈ ਕੇ ਦਸ ਕਤਲਾਂ ਦੇ ਮਾਮਲਿਆਂ ਵਿੱਚ ਨਾਮਜ਼ਦ ਸੀ। ਉਸ ਉੱਪਰ ਇਰਾਦਾ ਏ ਕਤਲ, ਲੁੱਟਾਂ ਖੋਹਾਂ ਤੇ ਆਰਮ ਐਕਟ ਦੇ ਤਹਿਤ ਮੁਕੱਦਮੇ ਦਰਜ ਸਨ। davinder bambiha ਦਾ ਖੌਫ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਬਣਿਆ ਰਿਹਾ। ਉਹ ਆਪਣੀ ਮੌਤ ਤੱਕ ਇਲਾਕੇ ਦੇ ਮੋਸਟ ਵਾਂਟਡ ਗੈਂਗਸਟਰਾਂ ਵਿੱਚੋਂ ਇੱਕ ਸੀ। ਦਵਿੰਦਰ ਸੋਸ਼ਲ ਮੀਡੀਆ ਉੱਤੇ ਆਪਣੇ ਵੱਲੋਂ ਕੀਤੀਆਂ ਹੋਈਆਂ ਵਾਰਦਾਤਾਂ ਬਾਰੇ ਪੋਸਟਾਂ ਲਿਖ ਅਕਸਰ ਦੱਸਦਾ ਹੁੰਦਾ ਸੀ ਤੇ ਕਈ ਵਾਰ ਪੁਲਿਸ ਨੂੰ ਵੀ ਲਲਕਾਰ ਚੁੱਕਿਆ ਸੀ। ਨੌ ਸਤੰਬਰ ਦੋ ਹਜ਼ਾਰ ਸੋਲਾਂ ਨੂੰ ਬਠਿੰਡੇ ਜ਼ਿਲ੍ਹੇ ਦੇ ਰਾਮਪੁਰਾ ਕੋਲ ਛੱਬੀ ਸਾਲ ਦੇ davinder bambiha ਨੂੰ ਇੱਕ ਮੁਕਾਬਲੇ ਵਿੱਚ Punjab ਪੁਲਿਸ ਨੇ ਮਾਰ ਦਿੱਤਾ ਸੀ। ਸਾਲ ਦੋ ਹਜ਼ਾਰ ਸੋਲਾਂ ਵਿੱਚ ਮਾਰੇ ਜਾਣ ਤੋਂ ਬਾਅਦ ਪੁਲਿਸ ਨੂੰ ਲੱਗਿਆ ਕਿ ਹੁਣ ਇਸ ਗੈਂਗ ਦਾ ਸਫਾਇਆ ਹੋ ਗਿਆ ਹੈ, ਪਰ ਬੰਬੀਹਾ ਦੇ ਕਾਫੀ ਅਜਿਹੇ ਨਜ਼ਦੀਕੀ ਬੰਦੇ ਸੀ ਜਿਨ੍ਹਾਂ ਨੇ ਇਸ ਗੈਂਗ ਨੂੰ ਚੱਲਦਾ ਰੱਖਿਆ। ਇਸ ਗੈਂਗ ਨਾਲ ਜੁੜੇ ਕਈ ਬੰਦੇ ਵਿਦੇਸ਼ਾਂ ਅੰਦਰ ਬੈਠੇ ਨੇ, ਕਈ Punjab ਦੀਆਂ ਜੇਲ੍ਹਾਂ ਅੰਦਰ ਬੰਦ ਨੇ। ਉਹ ਵੀ davinder ਬੰਬੀਹੇ ਵਾਂਗੂ ਕਦੇ-ਕਦੇ ਸੋਸ਼ਲ ਮੀਡੀਆ ਉੱਤੇ ਆਪਣੇ ਵੱਲੋਂ ਕੀਤੀਆਂ ਵਾਰਦਾਤਾਂ ਬਾਰੇ ਦੱਸਦੇ ਰਹਿੰਦੇ ਨੇ। ਇਸ ਤੋਂ ਬਿਨਾਂ ਬੰਬੀਹਾ ਗੈਂਗ ਨੂੰ ਹਰਿਆਣਾ ਗੈਂਗ ਦੇ ਕੌਸ਼ਲ ਚੌਧਰੀ ਗੈਂਗ ਦਾ ਬਹੁਤ ਕਰੀਬੀ ਮੰਨਿਆ ਜਾਂਦਾ ਹੈ। ਪੁਲਿਸ ਦੇ ਅਨੁਸਾਰ ਕਈ ਵਾਰ ਹਰਿਆਣਾ ਗੈਂਗ ਦੀ ਮਦਦ ਨਾਲ Punjab ਦੇ ਗਰੋਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹੇ ਨੇ। ਬੰਬੀਹਾ ਗੈਂਗ ਚਲਾਉਣ ਵਾਲਿਆਂ ਵਿੱਚ ਲੱਕੀ ਗੌਰਵ ਪਟਿਆਲ ਮੇਨ ਹੈ, ਜੋ ਪਹਿਲਾਂ ਜੇਲ੍ਹ ਵਿੱਚ ਸੀ, ਉਸ ਤੋਂ ਬਾਅਦ ਅਰਮੀਨੀਆ ਚਲਾ ਗਿਆ ਸੀ ਤੇ ਦੂਜਾ ਮੋਗੇ ਜ਼ਿਲ੍ਹੇ ਅੰਦਰ ਰਹਿਣ ਵਾਲਾ ਸੁਖਪ੍ਰੀਤ ਬੁੱਢਾ ਹੈ। ਕੁਝ ਮਹੀਨੇ ਪਹਿਲਾਂ ਜਲੰਧਰ ਅੰਦਰ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਦੇ ਮਰਡਰ ਨੂੰ ਵੀ ਇਸੇ ਗੈਂਗ ਨੇ ਅੰਜਾਮ ਦਿੱਤਾ ਸੀ। ਇਸੇ ਦੌਰਾਨ ਲਾਰੈਂਸ ਗੈਂਗ ਤੇ ਬੰਬੀਹਾ ਗੈਂਗ ਵਿਚਕਾਰ ਗੈਂਗਵਾਰ ਸ਼ੁਰੂ ਹੋਈ। ਬੰਬੀਹਾ ਗੈਂਗ ਨੇ ਦਿੱਲੀ ਦੇ ਨੀਰਜ ਬਵਾਨਾ ਗੈਂਗ ਨਾਲ ਦੋਸਤੀ ਕਰ ਲਈ। ਉਧਰ ਨੀਰਜ ਬਵਾਨਾ ਗੈਂਗ ਦੀ ਲਾਰੈਂਸ ਗੈਂਗ ਨਾਲ ਪਹਿਲਾਂ ਹੀ ਦੁਸ਼ਮਣੀ ਚੱਲ ਰਹੀ ਸੀ। ਇਸ ਤੋਂ ਬਾਅਦ ਸ਼ੁਰੂ ਹੋਇਆ ਦੋਸਤੋ ਮੌਤ ਦਾ ਸਿਲਸਿਲਾ। ਦਿੱਲੀ ਅੰਦਰ ਕਈ ਵੱਡੀਆਂ ਵਾਰਦਾਤਾਂ ਵਿੱਚ ਬੰਬੀਹਾ ਗੈਂਗ ਦਾ ਨਾਮ ਆਇਆ। ਤਿੰਨ ਸੌ ਤੋਂ ਵੱਧ ਸ਼ੂਟਰ ਇਸ ਗੈਂਗ ਨਾਲ ਜੁੜ ਗਏ। ਇਸ ਤੋਂ ਬਾਅਦ ਮਸ਼ਹੂਰ ਗਾਇਕ sidhumusewaਲੇ ਦੇ ਮਰਡਰ ਤੋਂ ਬਾਅਦ ਇਹਨਾਂ ਦੋਵੇਂ ਗੈਂਗਾਂ ਅੰਦਰ ਹੋਰ ਅੱਗ ਭੜਕ ਗਈ। ਪਹਿਲਾਂ ਤੋਂ ਹੀ ਇੱਕ ਦੂਜੇ ਦੇ ਖੂਨ ਦੇ ਪਿਆਸੇ ਇਹ ਦੋਵੇਂ ਗੈਂਗ ਇੱਕ ਦੂਜੇ ਨੂੰ ਮਿਟਾਉਣ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਸੀ।
ਇਸ ਤੋਂ ਬਾਅਦ ਸੰਦੀਪ ਬਿਸ਼ਨੋਈ ਦੀ ਹੱਤਿਆ ਦੀ ਜ਼ਿੰਮੇਵਾਰੀ ਬੰਬੀਹਾ ਗੈਂਗ ਨੇ ਲਈ। ਬੰਬੀਹਾ ਗੈਂਗ ਦਾ ਨੈਟਵਰਕ ਬੜੀ ਦੂਰ-ਦੂਰ ਤੱਕ ਫੈਲਿਆ ਹੋਇਆ ਹੈ। Punjab ਦੇ ਇੱਕ ਪਿੰਡ ਤੋਂ ਸ਼ੁਰੂ ਹੋਇਆ ਇਹ ਗੈਂਗ ਅੱਜ ਦੁਨੀਆ ਭਰ ਅੰਦਰ ਫੈਲ ਚੁੱਕਿਆ ਹੈ। ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਸਿੱਖਦੇ ਰਹੋ, ਅੱਗੇ ਵਧਦੇ ਰਹੋ।